ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ laadliyan ਵੀਡੀਓ ਬਾਰੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਰੋਜੀ ਦੇ ਘਰ ਵਾਲਾ ਉਸ ਨੂੰ ਪਾਖੰਡੀ ਬਾਬੇ ਦੇ ਕੋਲ ਲੈ ਕੇ ਜਾਂਦਾ ਆ ਤਾਂ ਬਾਬਾ ਬਹੁਤ ਖੁਸ਼ ਹੁੰਦਾ ਅਤੇ ਪੁੱਛਦਾ ਕਿ ਆਓ, ਕਿਵੇਂ ਆਏ ਹੋ ਤੁਸੀਂ? ਅਤੇ ਰੋਜੀ ਦੇ ਘਰ ਵਾਲਾ ਦੱਸਦਾ ਹੈ ਕਿ ਅਸੀਂ ਟੈਸਟ ਕਰਵਾ ਕੇ ਆਏ ਹਾਂ ਕਿ ਸਾਡੇ ਘਰ ਦੋ ਮੁੰਡੇ ਹੋਣ ਵਾਲੇ ਨੇ। ਬਾਬਾ ਕਹਿੰਦਾ, ਆਹ ਗੱਲ ਤਾਂ ਮੈਂ ਪਹਿਲਾਂ ਹੀ ਕਹੀ ਸੀ ਕਿ ਤੁਹਾਡੇ ਘਰ ਮੁੰਡਾ ਹੋਊਗਾ। ਅਤੇ ਬਾਬਾ ਫਿਰ ਉਸਨੂੰ ਕੋਈ ਸਮਾਨ ਲੈਣ ਲਈ ਬਾਹਰ ਭੇਜ ਦਿੰਦਾ ਆ ਅਤੇ ਕਹਿੰਦਾ ਅਤੇ ਇਹ ਇਸ ਖੁਸ਼ੀ ਵਿੱਚ ਬਾਹਰੋਂ ਕੋਈ ਸਮ ਸਮਾਨ ਲੈ ਕੇ ਆ। ਅਤੇ ਜਦੋਂ ਰੋਜੀ ਦੇ ਘਰ ਵਾਲਾ ਬਾਹਰ ਜਾਂਦਾ ਤਾਂ ਰੋਜੀ ਬਾਬੇ ਨੂੰ ਸੱਚ ਦੱਸਦੀ ਆ ਕਿ ਮੇਰੇ ਘਰ ਦੋ ਮੁੰਡੇ ਨਹੀਂ, ਦੋ ਕੁੜੀਆਂ ਹੋਣ ਵਾਲੀਆਂ ਨੇ। ਅਤੇ ਆਹ ਗੱਲ ਸੁਣ ਕੇ ਬਾਬੇ ਦੇ ਹੋਸ਼ ਉੱਡ ਜਾਂਦੇ ਨੇ ਅਤੇ ਉਹ ਬਾਬਾ ਰੋਜੀ ਨੂੰ ਪੁੱਛਦਾ ਕਿ ਤੈਨੂੰ ਕਿਵੇਂ ਪਤਾ? ਉਹ ਕਹਿੰਦੀ, ਜੋ ਟੈਸਟ ਕਰਵਾ ਕੇ ਆਇਆ ਉਸ ਦੇ ਵਿੱਚ ਦੋ ਕੁੜੀਆਂ ਨੇ, ਆਹ ਗੱਲ ਇਹਨਾਂ ਨੂੰ ਵੀ ਨਹੀਂ ਪਤਾ। ਬਾਬਾ ਕਹਿੰਦਾ, ਤੇਰੀ ਕੁੜੀ ਤਾਂ ਕਹਿ ਕੇ ਗਈ ਸੀ ਕਿ ਸਾਡੇ ਘਰ ਮੁੰਡਾ ਹੋਊਗਾ। ਅਤੇ ਰੋਜੀ ਕਹਿੰਦੀ, ਉਹਦਾ ਮੈਨੂੰ ਨਹੀਂ ਪਤਾ ਕਿ ਇਹ ਹੁਣ ਜੋ ਵੀ ਮਸ਼ੀਨ ਨੇ ਦੱਸਿਆ ਮੈਂ ਤੈਨੂੰ ਉਹ ਦੱਸ ਰਹੀ ਹਾਂ। ਅਤੇ ਬਾਬਾ ਬਹੁਤ ਪਰੇਸ਼ਾਨ ਹੁੰਦਾ ਅਤੇ ਰੋਜੀ ਕਹਿੰਦੀ ਹੈ ਕਿ ਹੁਣ ਤੇਰਾ ਪਖੰਡ ਜੋ ਵੀ ਤੂੰ ਕਰਦਾ ਉਹਦਾ ਪਰਦਾ ਫਾਸ਼ ਹੋਣ ਵਾਲਾ ਆ, ਤੂੰ ਹੁਣ ਆਪਣਾ ਹਿਸਾਬ ਲਾਈਂ, ਜੋ ਵੀ ਤੇਰੇ ਭਗਤ ਤੇਰੇ ਕੋਲ ਆਉਂਦੇ ਆ ਉਹ ਤੇਰਾ ਅੱਗੇ ਜਾ ਕੇ ਹੁਣ ਕੁਟਾਪਾ ਕਰਨਗੇ, ਮੇਰੇ ਘਰ ਵਾਲਾ ਵੀ ਤੈਨੂੰ ਛੱਡੂਗਾ ਨਹੀਂ। ਅਤੇ ਆਹ ਗੱਲ ਸੁਣ ਕੇ ਬਾਬਾ ਬਹੁਤ ਦੁਖੀ ਹੁੰਦਾ, ਬਹੁਤ ਪਰੇਸ਼ਾਨ ਹੁੰਦਾ। ਉਸਨੂੰ ਟੈਨਸ਼ਨ ਹੋ ਜਾਂਦੀ ਹੈ ਕਿ ਹੁਣ ਮੇਰਾ ਆਹ ਕੰਮ ਜ਼ਿਆਦਾ ਟਾਈਮ ਚੱਲੂਗਾ, ਪਤਾ ਨਹੀਂ ਨਹੀਂ ਚੱਲੂਗਾ, ਅਤੇ ਹੁਣ ਮੈਂ ਅੱਗੇ ਕੀ ਕਰੂੰਗਾ। ਉਹ ਆਹ ਚੀਜ਼ਾਂ ਸੋਚਦਾ ਆ ਅਤੇ ਇਸ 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 ਦਾ ਸਾਰਾ ਗੁੱਸਾ ਉਹ ਆਪਣੇ ਚੇਲਿਆਂ 'ਤੇ ਉਤਾਰਦਾ ਆ ਅਤੇ ਉਹਨਾਂ ਦੀ ਆਪਸ ਦੇ ਵਿੱਚ ਬਹੁਤ ਲੜਾਈ ਹੋ ਜਾਂਦੀ ਆ ਅਤੇ ਇੱਕ ਦੂਜੇ ਨਾਲ ਬਹੁਤ ਮਾਰ ਕੁੱਟ ਕਰਦੇ ਆ। ਅਤੇ ਬਾਬੇ ਨੂੰ ਇਸ ਗੱਲ ਦੀ ਟੈਨਸ਼ਨ ਪਈ ਹੁੰਦੀ ਹੈ ਕਿ ਜੇ ਮੇਰਾ ਭੇਤ ਖੁੱਲ੍ਹ ਗਿਆ ਤਾਂ ਸਾਨੂੰ ਖਾਣ ਨੂੰ ਕਿੱਥੋਂ ਮਿਲੂਗਾ ਅਤੇ ਮੇਰੀ ਜੋ ਵੀ ਮੈਂ ਹੁਣ ਤੱਕ ਇੱਜ਼ਤ ਕਮਾਈ ਆ ਉਹਦਾ ਕੀ ਬਣੂਗਾ। ਆਹ ਗੱਲਾਂ ਸੁਣ ਕੇ ਬਾਬਾ ਬਹੁਤ ਪਰੇਸ਼ਾਨ ਹੁੰਦਾ। ਅੱਗੇ ਕੀ ਹੋਇਆ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।